ਸਾਰੇ ਰਹਿ ਗਏ ਹੱਕੇ ਬੱਕੇ। ਤੁਹਾਨੂੰ ਪਤਾ ਹੀ ਹੈ, ਬਠਿੰਡੇ ਦੇ ਵਿੱਚ ਇੱਕ ਮਹਿਲਾ ਕਾਂਸਟੇਬਲ ਜਿਹੜੀ ਥਾਰ ਗੱਡੀ ਦੇ ਉੱਤੇ ਸਵਾਰ ਹੋ ਕੇ ਚਿੱਟਾ ਵੇਚਣ ਜਾ ਰਹੀ ਸੀ, ਜਿਸ ਨੂੰ ਮੌਕੇ ਤੇ ਪੁਲਿਸ ਮੁਲਾਜ਼ਮਾਂ ਨੇ ਚੱਕ ਲਿਆ ਸੀ। ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੀ ਸੀ ਇਹ ਮੁਟਿਆਰ, ਕਿਉਂਕਿ ਇਸਨੇ ਕਈ ਗਾਣਿਆਂ ਦੇ ਵਿੱਚ ਮਾਡਲਿੰਗ ਵੀ ਕੀਤੀ ਸੀ ਤੇ ਹੋਰ ਵੀ ਇਹਨੇ ਮਹਿੰਗੇ ਸ਼ੌਂਕ ਪਾਲੇ ਹੋਏ ਸੀ। ਇਹਨੇ ਮਹਿੰਗੀਆਂ ਮਹਿੰਗੀਆਂ ਘੜੀਆਂ, ਕੁੱਤੇ, ਕੋਠੀਆਂ, ਹੋਰ ਬਹੁਤ ਜ਼ਿਆਦਾ ਲਗਜ਼ਰੀ ਸਮਾਨ, ਜਿਸ ਦੇ ਬਾਅਦ ਦੇ ਵਿੱਚ ਖੁਲਾਸੇ ਹੋਏ ਸੀ ਤੇ ਬਹੁਤ ਸਾਰੇ ਲੋਕਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਸੀ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਸ ਤਰੀਕੇ ਦੇ ਨਾਲ ਹੋਰਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਜਾਣੀ ਕਿ ਬਲਡੋਜ਼ਰ ਚੱਲ ਰਿਹਾ ਹੈ, ਇਸ ਕੁੜੀ ਦੇ ਘਰੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ ਹੈ। ਪਰ ਕਈ ਲੋਕ ਇਹ ਦੱਬੀ ਜ਼ੁਬਾਨ ਦੇ ਵਿੱਚ ਇਹ ਗੱਲ ਆਖ ਰਹੇ ਸੀ ਕਿ ਇਸ ਦੇ ਘਰੇ ਇਹ ਜਿਹੜਾ ਪੀਲਾ ਪੰਜਾ ਨਹੀਂ ਚੱਲੇਗਾ, ਕਿਉਂਕਿ ਜਿਹੜੀ ਇਸ ਦੀ ਕੋਠੀ ਉਹ ਵੀ ਇੱਕ ਲਗਜ਼ਰੀ ਜਿਹੜੀ ਰਿਹਾਇਸ਼ੀ ਕੋਠੀ ਆ ਤੇ ਇਸ ਦੇ ਜਿਹੜੇ ਲਿੰਕ ਆ, ਉਹ ਦੱਸਿਆ ਜਾ ਰਿਹਾ ਸੀ ਕਿ ਕਾਫੀ ਵੱਡੇ ਆਦਮੀਆਂ ਦੇ ਨਾਲ ਆ, ਇਹ ਤਾਂ ਸਿਰਫ ਬਲੀ ਦਾ ਬੱਕਰਾ ਬਣੀ ਹੈ। ਪਰ ਸੋਸ਼ਲ ਮੀਡੀਆ ਦੀ ਤਾਕਤ ਨੂੰ ਤੁਸੀਂ ਜਾਣਦੇ ਹੀ ਹੋ। ਸੋਸ਼ਲ ਮੀਡੀਆ ਦੇ ਉੱਤੇ ਜਦੋਂ ਇੱਕ ਵਾਰ ਗੱਲ ਜਿਹੜੀ ਚੱਲ ਪਵੇ ਕਿ ਇਹ ਜੇਕਰ ਸਰਕਾਰ ਇਸ ਦੇ ਘਰ ਦੇ ਉੱਤੇ ਬਲਡੋਜ਼ਰ ਨਹੀਂ ਚਲਾਉਂਦੀ ਤੇ ਸਰਕਾਰ ਸਿੱਧਾ ਸਿੱਧਾ ਪੱਖਪਾਤ ਕਰ ਰਹੀ ਹੈ, ਗਰੀਬਾਂ ਨੂੰ ਨਿਸ਼ਾਨਾ ਬਣਾ ਰਹੀ ਹੈ ਤੇ ਵੱਡੇ ਲੋਕਾਂ ਨੂੰ ਛੱਡ ਰਹੀ ਹੈ। ਪਰ ਜਦੋਂ ਹੁਣ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਕੰਨੀਂ ਇਹ ਗੱਲ ਪਈ ਕਿ ਲੋਕ ਇਹੀ ਚਾਹੁੰਦੇ ਆ ਕਿ ਚਿੱਟਾ ਵੇਚਣ ਵਾਲੀ ਪੁਲਿਸ ਵਾਲੀ ਦੇ ਨਾਲ ਕਿਉਂ ਲਿਹਾਜ਼ ਹੋ ਰਿਹਾ, ਤੇ ਉਹਨਾਂ ਨੇ ਸਿੱਧੇ ਸਿੱਧੇ ਹੁਕਮ ਕਰ ਦਿੱਤੇ। ਸਟੇਜ ਤੇ ਖੜ ਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਗੱਲ ਆਖੀ, ਚਾਹੇ ਕੋਈ ਪੁਲਿਸ ਮੁਲਾਜ਼ਮ ਹੋਵੇ, ਚਾਹੇ ਕੋਈ ਲੀਡਰ ਹੋਵੇ, ਕੋਈ ਵੀ ਬਖਸ਼ਿਆ ਨਹੀਂ ਜਾਵੇਗਾ ਤੇ ਪੀਲਾ ਪੰਜਾ ਹਰ ਇੱਕ ਦੇ ਉੱਤੇ ਚੱਲੇਗਾ। ਜਦੋਂ ਇਹ ਬਿਆਨ ਆਇਆ, ਉਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆ ਗਈ ਤੇ ਉਹਨਾਂ ਨੇ ਕਿਹਾ, ਜਿਹੜੀ ਇੰਸਟਾ ਕੁਈਨ ਪੁਲਿਸ ਵਾਲੀ ਥਾਰ ਵਾਲੀ ਕੁੜੀ ਫੜੀ ਗਈ ਆ, ਉਸ ਨੂੰ ਵੀ ਜਲਦੀ ਜਿਹੜੀ ਸਜ਼ਾ ਦਿੱਤੀ ਜਾਵੇਗੀ, ਜਿਹੜੀ ਹੁਣ ਜੇਲ੍ਹ ਦੇ ਵਿੱਚ ਬੰਦ ਹੈ।
ਘਰ ਤੇ ਚੱਲਿਆ ਬੁਲਡੋਜ਼ਰ, ਸਾਰੇ ਰਹਿ ਗਏ ਹੱਕੇ ਬੱਕੇ। ਤੁਹਾਨੂੰ ਪਤਾ ਹੀ ਹੈ, ਬਠਿੰਡੇ ਦੇ ਵਿੱਚ ਇੱਕ ਮਹਿਲਾ ਕਾਂਸਟੇਬਲ ਜਿਹੜੀ ਥਾਰ ਗੱਡੀ ਦੇ ਉੱਤੇ ਸਵਾਰ ਹੋ ਕੇ ਚਿੱਟਾ ਵੇਚਣ ਜਾ ਰਹੀ ਸੀ, ਜਿਸ ਨੂੰ ਮੌਕੇ ਤੇ ਪੁਲਿਸ ਮੁਲਾਜ਼ਮਾਂ ਨੇ ਚੱਕ ਲਿਆ ਸੀ। ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੀ ਸੀ ਇਹ ਮੁਟਿਆਰ, ਕਿਉਂਕਿ ਇਸਨੇ ਕਈ ਗਾਣਿਆਂ ਦੇ ਵਿੱਚ ਮਾਡਲਿੰਗ ਵੀ ਕੀਤੀ ਸੀ ਤੇ ਹੋਰ ਵੀ ਇਹਨੇ ਮਹਿੰਗੇ ਸ਼ੌਂਕ ਪਾਲੇ ਹੋਏ ਸੀ। ਇਹਨੇ ਮਹਿੰਗੀਆਂ ਮਹਿੰਗੀਆਂ ਘੜੀਆਂ, ਕੁੱਤੇ, ਕੋਠੀਆਂ, ਹੋਰ ਬਹੁਤ ਜ਼ਿਆਦਾ ਲਗਜ਼ਰੀ ਸਮਾਨ, ਜਿਸ ਦੇ ਬਾਅਦ ਦੇ ਵਿੱਚ ਖੁਲਾਸੇ ਹੋਏ ਸੀ ਤੇ ਬਹੁਤ ਸਾਰੇ ਲੋਕਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਸੀ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਸ ਤਰੀਕੇ ਦੇ ਨਾਲ ਹੋਰਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਜਾਣੀ ਕਿ ਬੁਲਡੋਜ਼ਰ ਚੱਲ ਰਿਹਾ ਹੈ, ਇਸ ਕੁੜੀ ਦੇ ਘਰੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ ਹੈ। ਪਰ ਕਈ ਲੋਕ ਇਹ ਦੱਬੀ ਜ਼ੁਬਾਨ ਦੇ ਵਿੱਚ ਇਹ ਗੱਲ ਆਖ ਰਹੇ ਸੀ ਕਿ ਇਸ ਦੇ ਘਰੇ ਇਹ ਜਿਹੜਾ ਪੀਲਾ ਪੰਜਾ ਨਹੀਂ ਚੱਲੇਗਾ, ਕਿਉਂਕਿ ਜਿਹੜੀ ਇਸ ਦੀ ਕੋਠੀ ਆ ਉਹ ਵੀ ਇੱਕ ਲਗਜ਼ਰੀ ਜਿਹੜੀ ਰਿਹਾਇਸ਼ੀ ਕੋਠੀ ਆ ਤੇ ਇਸ ਦੇ ਜਿਹੜੇ ਲਿੰਕ ਆ, ਉਹ ਦੱਸਿਆ ਜਾ ਰਿਹਾ ਸੀ ਕਿ ਕਾਫੀ ਵੱਡੇ ਆਦਮੀਆਂ ਦੇ ਨਾਲ ਆ, ਇਹ ਤਾਂ ਸਿਰਫ ਬਲੀ ਦਾ ਬੱਕਰਾ ਬਣੀ ਹੈ।
ਪਰ ਸੋਸ਼ਲ ਮੀਡੀਆ ਦੀ ਤਾਕਤ ਨੂੰ ਤੁਸੀਂ ਜਾਣਦੇ ਹੀ ਹੋ। ਸੋਸ਼ਲ ਮੀਡੀਆ ਦੇ ਉੱਤੇ ਜਦੋਂ ਇੱਕ ਵਾਰ ਗੱਲ ਜਿਹੜੀ ਚੱਲ ਪਵੇ ਕਿ ਇਹ ਜੇਕਰ ਸਰਕਾਰ ਇਸ ਦੇ ਘਰ ਦੇ ਉੱਤੇ ਬਲਡੋਜ਼ਰ ਨਹੀਂ ਚਲਾਉਂਦੀ ਤੇ ਸਰਕਾਰ ਸਿੱਧਾ ਸਿੱਧਾ ਪੱਖਪਾਤ ਕਰ ਰਹੀ ਹੈ, ਗਰੀਬਾਂ ਨੂੰ ਨਿਸ਼ਾਨਾ ਬਣਾ ਰਹੀ ਹੈ ਤੇ ਵੱਡੇ ਲੋਕਾਂ ਨੂੰ ਛੱਡ ਰਹੀ ਹੈ। ਪਰ ਜਦੋਂ ਹੁਣ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਕੰਨੀ ਇਹ ਗੱਲ ਪਈ ਕਿ ਲੋਕ ਇਹੀ ਚਾਹੁੰਦੇ ਆ ਕਿ ਚਿੱਟਾ ਵੇਚਣ ਵਾਲੀ ਪੁਲਿਸ ਵਾਲੀ ਦੇ ਨਾਲ ਕਿਉਂ ਲਿਹਾਜ਼ ਹੋ ਰਿਹਾ ਹੈ, ਤੇ ਉਹਨਾਂ ਨੇ ਸਿੱਧੇ ਸਿੱਧੇ ਹੁਕਮ ਕਰ ਦਿੱਤੇ। ਸਟੇਜ ਤੇ ਖੜ ਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਗੱਲ ਆਖੀ, ਚਾਹੇ ਕੋਈ ਪੁਲਿਸ ਮੁਲਾਜ਼ਮ ਹੋਵੇ, ਚਾਹੇ ਕੋਈ ਲੀਡਰ ਹੋਵੇ, ਕੋਈ ਵੀ ਬਖਸ਼ਿਆ ਨਹੀਂ ਜਾਵੇਗਾ ਤੇ ਪੀਲਾ ਪੰਜਾ ਹਰ ਇੱਕ ਦੇ ਉੱਤੇ ਚੱਲੇਗਾ। ਜਦੋਂ ਹੀ ਇਹ ਬਿਆਨ ਆਇਆ, ਉਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ।